ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਸਿਰਫ ਦੋ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, cap, shawl, stole, muffler. ਉਲਟੇ ਪਾਸੇ ਤੋਂ ਜਿਹੜਾ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ। ਕੋਈ ਵੀ ਤੁਸੀਂ ਬਾਰਡਰ ਬਣਾਇਆ ਤਾਂ ਜਿਹੜੀ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਉਹ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਇੱਕ ਸਿਲਾਈ ਸਿੱਧੇ ਪਾਸੇ ਤੋਂ ਬਣੂਗੀ ਤੇ ਇੱਕ ਉਲਟੇ ਪਾਸੇ ਤੋਂ ਬਣੂਗੀ। ਤੇ ਚਲੋ ਫਿਰ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਆ, ਜੋਟੇ 'ਚ ਕੁੰਡੇ ਲੈਣੇ ਆ ਆਪਾਂ ਦੋ ਦੇ ਮਲਟੀਪਲ 2 2 2 2 ਇਸ ਤਰ੍ਹਾਂ ਕਰਕੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ ਆਪਣਾ। ਦੋਨਾਂ ਕੰਨੀਆਂ ਤੇ ਇੱਕ ਇੱਕ ਕੁੰਡਾ ਮੈਂ ਵਾਧੂ ਰੱਖਿਆ ਤੇ ਇੱਕ ਕੁੰਡਾ ਮੈਂ ਉਤਾਰ ਲੈਂਦੀ ਇਸ ਤਰ੍ਹਾਂ। ਅੱਗੇ ਹੁਣ ਆਪਣਾ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਚੱਲੂਗਾ। ਦੋ ਕੁੰਡਿਆਂ ਦਾ ਆਪਾਂ ਬਣਾਵਾਂਗੇ ਅਗਲੀ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ। ਸੌਰੀ, ਆਪਾਂ ਥ੍ਰੈਡ ਨਾ ਅੱਗੇ ਕਰਾਂਗੇ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਫੇਰ ਬਣਾਵਾਂਗੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਅਗਲੀ ਸਾਈਡ ਤੋਂ ਇਸ ਤਰ੍ਹਾਂ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਸਿੱਧਾ, ਫਿਰ ਇਹ ਕੁੰਡੇ ਉਤਾਰਨੇ ਨਹੀਂ ਸਿਲਾਈ ਤੋਂ। ਫੇਰ ਥ੍ਰੈਡ ਅੱਗੇ ਕਰਨਾ ਆਪਾਂ ਤੇ ਇੱਕ ਕੁੰਡਾ ਆਪਣਾ ਹੋਰ ਬਣ ਜਾਂਦਾ। ਫਿਰ ਇਹਨਾਂ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਅਗਲੀ ਸਾਈਡ ਤੋਂ ਇਸ ਤਰ੍ਹਾਂ। ਇਸ ਤਰ੍ਹਾਂ ਚਾਰ ਕੁੰਡੇ ਹੋ ਗਏ ਹੁਣ ਆਪਣੇ ਕੋਲ ਦੋ ਕੁੰਡਿਆਂ ਤੋਂ। ਇੱਕ ਵਾਧੂ ਕੁੰਡਾ ਉਤਾਰ ਕੇ ਫਿਰ ਥ੍ਰੈਡ ਅੱਗੇ ਕੀਤਾ ਆਪਾਂ, ਫਿਰ ਦੋ ਕੁੰਡਿਆਂ ਤੋਂ ਆਪਾਂ ਇਹ ਤਿੰਨ ਕੁੰਡੇ ਬਣਾਏ, ਚਾਰ ਕੁੰਡੇ ਹੋ ਗਏ, ਦੋ ਕੁੰਡੇ ਆਪਣੇ ਕੋਲ ਵੱਧ ਗਏ। ਉਲਟੀ ਸਿਲਾਈ 'ਚ ਆਪਾਂ ਕੁੰਡੇ ਇਹ ਘਟਾ ਕੇ ਪੂਰੇ ਕਰ ਲਾਂਗੇ। ਫਿਰ ਉਸੇ ਤਰ੍ਹਾਂ ਥ੍ਰੈਡ ਕੀਤਾ ਅੱਗੇ, ਇੱਕ ਕੁੰਡਾ ਬਣ ਜਾਂਦਾ ਆਪਣਾ ਇਹ। ਫਿਰ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਅਗਲੀ ਸਾਈਡ ਤੋਂ ਇਸ ਤਰ੍ਹਾਂ।
ਫੇਰ ਥ੍ਰੈਡ ਅੱਗੇ ਕਰਕੇ ਇਹਨਾਂ ਦੋ ਕੁੰਡਿਆਂ ਦਾ ਬਣਾਵਾਂਗੇ ਫੇਰ ਇੱਕ ਕੁੰਡਾ। ਤਾਂ ਚਾਰ ਕੁੰਡੇ ਹੋ ਗਏ ਆਪਣੇ। ਇੱਕ ਜਿਹੜਾ ਆਪਾਂ ਥ੍ਰੈਡ ਅੱਗੇ ਕੀਤਾ ਸੀ ਤੇ ਤਿੰਨ ਕੁੰਡੇ ਆਪਣੇ ਇਹ ਬਣ ਜਾਂਦੇ। ਫੇਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਆਪਾਂ ਬਣਾਵਾਂਗੇ ਇੱਕ ਕੁੰਡਾ। ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ, ਫੇਰ ਥ੍ਰੈਡ ਕਰਾਂਗੇ ਅੱਗੇ ਤੇ ਇੱਕ ਕੁੰਡਾ ਆਪਣਾ ਹੋਰ ਬਣ ਜਾਂਦਾ। ਫੇਰ ਇਹਨਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਇਸ ਤਰ੍ਹਾਂ ਚਾਰ ਕੁੰਡੇ ਬਣ ਗਏ ਆਪਣੇ। ਫੇਰ ਥ੍ਰੈਡ ਕਰਾਂਗੇ ਅੱਗੇ ਤੇ ਇੱਕ ਕੁੰਡਾ ਆਪਣਾ ਇਹ ਬਣ ਜਾਂਦਾ। ਫੇਰ ਇਹ ਦੋ ਕੁੰਡਿਆਂ ਦੇ ਤਿੰਨ ਕੁੰਡੇ ਬਣਨਗੇ। ਪਹਿਲਾਂ ਦੋ ਕੁੰਡਿਆਂ ਦਾ ਆਪਾਂ ਬਣਾਵਾਂਗੇ ਇੱਕ ਕੁੰਡਾ, ਫੇਰ ਥ੍ਰੈਡ ਅੱਗੇ ਕਰਕੇ ਇਹਨਾਂ ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ ਇਸ ਤਰ੍ਹਾਂ। ਫੇਰ ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਫੇਰ ਥ੍ਰੈਡ ਅੱਗੇ ਕਰਕੇ ਇਹਨਾਂ ਦੋ ਕੁੰਡਿਆਂ ਦਾ ਫੇਰ ਬਣਾ ਦਿਆਂਗੇ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ। ਇਹੀ ਪਹਿਲੀ ਸਿਲਾਈ ਦਾ ਆਪਣਾ ਡਿਜ਼ਾਈਨ। ਥ੍ਰੈਡ ਕਰਾਂਗੇ ਅੱਗੇ, ਫੇਰ ਦੋ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ, ਫੇਰ ਥ੍ਰੈਡ ਅੱਗੇ ਕਰਕੇ ਇਹਨਾਂ ਦੋ ਕੁੰਡਿਆਂ ਦਾ ਫੇਰ ਬਣਾ ਦਿਆਂਗੇ ਅਗਲੀ ਸਾਈਡ ਤੋਂ ਇੱਕ ਕੁੰਡਾ। ਫੇਰ ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਅਗਲੀ ਸਾਈਡ ਤੋਂ ਬਣਾਵਾਂਗੇ ਇੱਕ ਕੁੰਡਾ, ਫੇਰ ਥ੍ਰੈਡ ਅੱਗੇ ਕਰਕੇ ਫੇਰ ਇਹਨਾਂ ਕੁੰਡਿਆਂ ਦਾ ਦੁਬਾਰਾ ਦੋ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ ਸਿੱਧਾ ਕੁੰਡਾ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਅਗਲੀ ਸਾਈਡ ਤੋਂ ਸਿੱਧਾ ਇਸ ਤਰ੍ਹਾਂ, ਫੇਰ ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਉਸੇ ਤਰ੍ਹਾਂ ਇੱਕ ਕੁੰਡਾ, ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ, ਥ੍ਰੈਡ ਅੱਗੇ ਦੋ ਕੁੰਡਿਆਂ ਦਾ ਇੱਕ ਕੁੰਡਾ, ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਤਾਂ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਬਣਾਵਾਂਗੇ ਆਪਾਂ ਦੂਸਰੀ ਸਿਲਾਈ ਉਲਟ ਪਾਸੇ ਤੋਂ। ਜਿਹੜੇ ਕੁੰਡੇ ਆਪਣੇ ਇੱਧਰ ਵਧੇ ਆ, ਹੁਣ ਇੱਧਰ ਆਪਣੇ ਉਹ ਘਟ ਜਾਣਗੇ। ਕੰਨੀ ਵਾਲਾ ਕੁੰਡਾ ਇਸ ਤਰ੍ਹਾਂ ਉਤਾਰ ਕੇ ਚਾਰ ਕੁੰਡੇ ਹੁਣ ਆਪਣੇ ਕੋਲੇ, ਦੋ ਕੁੰਡਿਆਂ ਦਾ ਬਣਾਵਾਂਗੇ ਪਹਿਲਾਂ ਆਪਾਂ ਇੱਕ ਕੁੰਡਾ ਉਲਟਾ, ਫੇਰ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਫੇਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਉਲਟੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ ਸਾਰੀ। ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਆਪਾਂ ਬਣਾ ਦਿਆਂਗੇ ਇੱਕ ਕੁੰਡਾ। ਚਾਰ ਚਾਰ ਕੁੰਡਿਆਂ ਤੋਂ ਆਪਣੇ ਦੋ ਦੋ ਕੁੰਡੇ ਬਣਦੇ ਜਾਂਦੇ ਆ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਇਆ, ਦੋ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟਾ। ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾਵਾਂਗੇ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਦੁਬਾਰਾ ਫੇਰ ਜਦੋਂ ਤੁਸੀਂ ਡਿਜ਼ਾਈਨ ਨੂੰ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਸ਼ੁਰੂ ਕਰ ਲੈਣੀ ਹੈ ਆਪਣੀ। ਇੱਕ ਕੁੰਡਾ ਉਤਾਰਿਆ, ਥ੍ਰੈਡ ਕੀਤਾ ਅੱਗੇ, ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਅਗਲੀ ਸਾਈਡ ਤੋਂ, ਫਿਰ ਥ੍ਰੈਡ ਅੱਗੇ ਕਰਕੇ ਇਹਨਾਂ ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ, ਠੀਕ ਹੈ, ਚਾਰ ਕੁੰਡੇ ਬਣ ਜਾਂਦੇ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ ਕਰਕੇ ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ, ਫਿਰ ਥ੍ਰੈਡ ਅੱਗੇ ਕਰਕੇ ਫਿਰ ਇਹਨਾਂ ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ। ਪਹਿਲੀ ਸਿਲਾਈ 'ਚ ਆਪਣੇ ਦੋ ਦੋ ਤੋਂ ਚਾਰ ਚਾਰ ਕੁੰਡੇ ਬਣਦੇ ਜਾਂਦੇ, ਫਿਰ ਉਲਟੀ ਸਿਲਾਈ 'ਚ ਆਪਣੇ ਉਸੇ ਤਰ੍ਹਾਂ ਚਾਰ ਤੋਂ ਦੋ ਦੋ ਕੁੰਡੇ ਬਣਦੇ ਜਾਂਦੇ ਆ, ਤਾਂ ਆਪਣੇ ਕੁੰਡੇ ਜਿਹੜੇ ਪੂਰੇ ਹੋ ਜਾਂਦੇ ਆ। ਠੀਕ, ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਇਸ ਡਿਜ਼ਾਈਨ ਨੂੰ ਜ਼ਰੂਰ ਬਣਾ ਕੇ ਦੇਖਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।